ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਾਂ ਵਧੀਆ ਠੀਕ ਠਾਕ ਆ। ਤੇ ਅੱਜ ਆਪਾਂ ਚੱਲੇ ਗੁਰਦੁਆਰੇ, ਰਾਤ ਨੂੰ ਹੈਗਾ ਸਮਾਗਮ ਤੇ ਦਿਆਲਪੁਰੇ ਆਪਾਂ ਥੋੜ੍ਹਾ ਜਿਹਾ ਸਮਾਨ ਲੈਣਾ ਹੈ, ਕਿਸ ਤਰ੍ਹਾਂ ਕੁ ਤਰ੍ਹਾਂ ਦਿਵਾਨ ਹਾਲ ਦੀ ਸਜਾਵਟ ਕਰਨੀ ਤੇ ਦਿਖਾਉਣੇ ਤੁਹਾਨੂੰ ਅੱਜ। ਤੁਸੀਂ ਜੁੜੇ ਰਹੋ ਆਪਣੇ ਨਾਲ।
ਆਹ ਨਹੀਂ ਆਹ ਹਾਂ।
ਹਨਾ, ਇਹ ਟੁੱਟਣੀ ਥੋੜੀ ਆ।
ਇਹ ਤੇ ਵਜਨ ਜਿੰਨਾ ਮਰਜ਼ੀ ਪਾ ਲਓ, ਕਲੱਚ ਟਾਇਰ ਆ।
ਇਹ ਜਾਣੀ ਨਹੀਂ ਕਿਤੇ।
ਤਾਰ ਤੇ ਕੇਚਰਾਂ
ਲਿਖੂ ਤਾਂ ਨਾ ਜ਼ਿਆਦਾ ਤੇ ਪਰ ਖਿੱਚ ਕੋਈ ਬਚਣੀ ਹੋਵੇ, ਲਿਖੀ ਨਹੀਂ ਆਣਾ।
ਲੈ ਲਈਆਂ। ਹਾਂਜੀ, ਕੀ ਕਹਿਣੇ ਤੁਹਾਡੇ? ਵਿਆਹ ਦੇ ਹਾਂ ਫਿਰ, ਵਿਆਹ ਦੇ ਹਾਂ।
ਆ ਸਜਾਵਟ ਕਰਾਂਗੇ। ਹਾਂ
ਕਦੋਂ ਆਇਆ? ਰਾਤੀ ਆਇਆ ਜਾਂ ਤੜਕੇ ਆਇਆ?
ਨਹੀਂ, ਰਾਤੀ ਆ ਗਿਆ।
ਪੰਜਾਹ ਛੋਟੀਆਂ ਤੇ ਵੀਹ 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 ਵੱਡੀਆਂ, ਵੀਹ ਛੋਟੀਆਂ।
ਰਾਤੀ ਆਇਆ। ਤੇ ਬਾਗਾ ਵੀ ਆਇਆ, ਬਾਗਾ ਮੇਨ ਫੋਰਮੈਨ
ਮੈਨੂੰ ਮੈਨੂੰ ਮੋਟਰਸਾਈਕਲ ਭਰਾਵਾ, ਮੋਟਰਸਾਈਕਲ ਫੜਾਇਆ ਮੈਨੂੰ।
ਆ।
ਮੇਰੇ ਮੇਰੇ ਮੈਂ ਪਤਾ ਨਹੀਂ ਕਿੱਦਾਂ ਹੀ ਆ ਗਿਆ ਵਾ।
ਕਿਹੜਾ ਮੋਟਰਸਾਈਕਲ?
ਉਹਨਾਂ ਵਾਲਾ, ਗਵਾਂਢੀਆਂ ਵਾਲਾ।
ਅੱਛਾ, ਦਿੱਲੀ ਹੋਣਾ ਦਾ, ਠੀਕ ਆ।
ਹੂੰ। ਰੱਬ ਦੇ ਆਸਰੇ ਆਇਆ ਹੀ।
ਤੁਹਾਨੂੰ ਫਿਰ ਤੁਹਾਨੂੰ ਫਿਰ।
ਲੋ ਜੀ, ਆਪਾਂ ਪਹੁੰਚ ਗਏ ਦਿਵਾਨ ਹਾਲ ਦੇ ਵਿੱਚ ਤੇ ਬਾਗਾ ਪਹਿਲਾਂ ਲਾਉਂਗਾ ਟੇਪਾ ਤੇ ਟੇਪਾ ਲਾਉਣ ਤੋਂ ਬਾਅਦ ਕਰਾਂਗੇ ਸਜਾਵਟ। ਅੱਜ ਦਾ ਦਿਨ ਮਿੱਤਰੋ। ਤੇ ਇਹ ਇਹ ਆਪਣਾ ਹੀ ਬਲੌਗ ਲਈ ਵੇ ਵੇ ਹੱਸੀ ਜਾਂਦਾ। ਇਹ ਆਪਣਾ ਇਹ ਆਪਣਾ ਬਲੌਗ ਦੇ ਦੇ ਕੇ ਹੱਸੀ ਜਾਂਦਾ।
ਗੁਰੂਆ ਤੇ ਬਾਹਲੀ ਘੈਂਟ ਆਈ ਓਏ। ਇਹ ਕਲਿੱਪ।
ਲੋ ਜੀ, ਦੋ ਪੱਖਿਆਂ ਦੀ ਤੇ ਦਿਵਾਨ ਹਾਲ ਤੋਂ ਟੇਪ ਹੋ ਗਈ ਸਾਫ਼ ਤੇ ਉਧਰ ਰਹਿ ਗਈ ਤੇ ਬੰਦੇ ਸਾਡੇ ਸਾਰੇ ਭੱਜ ਗਏ, ਗੋਲੂ ਰਹਿ ਗਿਆ ਮੇਰੇ ਨਾਲ ਇਕੱਲਾ। ਲਾਹਨਤਾਂ ਪਾ ਗੋਲੂ ਇਹਨਾਂ ਨੂੰ ਸਾਰਿਆਂ ਨੂੰ। ਤੇ ਪੌੜੀ ਬੜੀ ਭਾਰੀ ਆ, ਰੇੜਨੀ ਬੜੀ ਔਖੀ, ਕੋਈ ਨਾ ਕੋਈ ਬੰਦਾ ਲੱਭ ਜੇ ਨਾ। ਰਹਿ ਗਿਆ ਆ ਇੱਧਰਲੀ ਸਾਈਡ ਰਹਿ ਗਈ, ਉਹ ਲਾਸਟ ਵਾਲਾ ਪੱਖਾ ਤੇ ਆ ਰਹਿ ਗਿਆ। ਅੱਧਾ ਹੀ ਅੱਜ ਤੋਂ ਚਾਲੂ ਹੋ ਗਿਆ ਸਮਝੋ। ਰਾਤ ਨੂੰ ਸਮਾਗਮ ਆ ਤੇ ਦੁਕਾਨਾਂ ਲੱਗ ਗਈਆਂ। ਇਹ ਅਮਰੂਦ ਵਾਲੀ ਰੇਹੜੀ ਲੱਗ ਗਈ ਆ ਤਾਂ ਬਰਗਰ ਲੱਗ ਗਏ ਤੇ ਬਾਕੀ ਦੁਕਾਨਾਂ ਕੁਝ ਲੱਗ ਗਈਆਂ, ਪੰਘੂੜੇ ਭੰਗਾੜੇ ਲੱਗ ਗਏ ਤੇ ਇਹ ਬੰਨੇ ਵੀ ਲੱਗ ਗਈਆਂ ਖਿਡੌਣੇ ਖਿਡਾਉਣੇ ਜਵਾਕਾਂ ਦੇ ਪੰਘੂੜੇ। ਅੱਧੀਆਂ ਦੁਕਾਨਾਂ ਉਧਰ ਵੀ ਲਾਤੀਆਂ ਉਹਨਾਂ ਨੇ, ਛੱਤਾਂ ਛੱਤਾਂ ਪਾਤੀਆਂ ਤੇ ਕੱਲ੍ਹ ਨੂੰ ਲਾਉਣਗੇ। ਤੇ ਆਪਣੀ ਟੇਪ ਉਧਰੋਂ ਲੱਥ ਗਈ ਸਾਰੇ, ਆ ਰਹਿ ਗਿਆ ਬਸ ਇੱਧਰ। ਮਿਲ ਗਏ। ਇਹ ਰੱਖਦੇ, ਸਜਾਵਟ ਕਰਨ ਲਈ ਲਿਆਂਦੀ ਤਾਂ ਠੀਕ ਆ। ਤੇ ਬਾਗਾ ਆਪਣੀ ਡਿਊਟੀ ਤੇ ਲੱਗਾ ਫਿਕਸ, ਬਾਕੀ ਬੰਦੇ ਭੱਜ ਗਏ। ਲੋ ਜੀ, ਸਜਾਵਟ ਹੋਣ ਦੀ ਦਿਵਾਨ ਹਾਲ ਦੀ ਕਰਨ ਲੱਗੇ ਸ਼ੁਰੂ। ਇੱਧਰ ਪੱਲੇ ਲੱਗ ਗਏ ਸਾਈਡ ਸਾਈਡ ਤੇ ਤੇ ਟੇਪਾ ਟੂਪਾ ਆਪਾਂ ਲੈ ਤੀ ਫਿਰ।
ਸਜਾਵਟ ਦਾ ਕੰਮ ਸ਼ੁਰੂ ਹੋ ਗਿਆ। ਉਧਰ ਕਾਲੇ ਹੋਣੀ ਰੱਸੀਆਂ ਰੁੱਸੀਆਂ ਬੰਨਣ ਦਾ ਤੇ ਇੱਧਰ ਆਪਾਂ ਬਾਗੇ ਨੂੰ ਚੜਾਇਆ ਤਾਂ ਅਹ ਰੱਸੀ ਬੰਨਤੀ ਤਾਂ ਤੇ ਹੁਣ ਫੁੱਲ ਲਾਉਣੇ ਆ। ਤੇ ਨਾਲ ਛੀਪਾ, ਇਹ ਕਿਸੇ ਕੰਮ ਦਾ ਨਹੀਂ, ਇਹ ਮਿੱਟੀ ਹੋ ਗਿਆ। ਤੇ ਇੱਧਰ ਲੰਗਰ ਦੇ ਰਾਤ ਦੀਆਂ ਚੱਲਣ ਦੀਆਂ ਤਿਆਰੀਆਂ ਤੇ ਸਜਾਵਟ ਕਰਦੇ ਆ ਆਪਾਂ। ਸਜਾਵਟ ਕਰਕੇ ਫਿਰ ਤੁਹਾਨੂੰ ਮਿਲਦੇ ਆ। ਢਿੱਲ ਪੈ ਗਈ। ਉਹ ਜੀ ਕੁਝ ਸਟੇਟ ਦੀ ਸਜਾਵਟ ਹੋ ਗਈ ਤੇ ਮੁੰਡਾ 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 ਫੌਜੀ ਛੁੱਟੀ ਆਇਆ। ਓਏ ਮੁੰਡਾ ਫੌਜੀ ਛੁੱਟੀ ਆਇਆ। ਤੇ ਸਟੇਟ ਦੀ ਸਜਾਵਟ ਹੋ ਗਈ ਤੇ ਇੱਧਰ ਵੀ ਹੋ ਗਈ ਲਗਭਗ ਇੱਕ ਲਾਈਨ। ਉਹ ਜਾ ਪਾਓ ਫੁੱਲ ਪਾ ਫੌਜੀ ਸਾਹਿਬ, ਫੌਜੀ ਸਾਹਿਬ ਫੁੱਲ ਪਾਓ ਲਾਈਨ ਦੇ ਵਿੱਚ। ਫੌਜੀ ਸਾਹਿਬ ਟੀਟੂਸ ਭਾਜੀ, ਕਿੱਥੇ ਡਿਊਟੀ ਤੁਹਾਡੀ, ਕਿਹੜੀ ਜਗ੍ਹਾ?
ਸ੍ਰੀਨਗਰ।
ਸਿੱਖ ਰੈਜੀਮੈਂਟ। ਹਾਂ ਹੈਂ?
ਚੌਦਾਂ ਸਿੱਖ। ਚੌਦਾਂ ਸਿੱਖ।
ਚੌਦਾਂ ਸਿੱਖ ਚ ਡਿਊਟੀ ਮੁੰਡੇ ਦੀ। ਤੇ ਜੇ ਕੋਈ ਜਾਣਦਾ ਹੋਵੇ ਜਰੂਰ ਮੈਸੇਜ ਕਰਿਓ। ਲੈ।
ਕੱਟ ਗਏ ਯਾਰ ਇਹਨੂੰ ਮਾੜਾ ਜਿਹਾ।
ਤੇ ਉਧਰ ਸਟੇਟ ਤੇ ਸਜਾ, ਇੱਧਰ ਪਰਦੇ ਪਰਦੇ ਵੀ ਨਵੇਂ ਲੱਗੇ ਵੀਰਾਂ। ਆਪਣਾ ਬਲੌਗ ਆਉਣਾ YouTube channel ਤੇ, Jugraj sidhu vlog। ਹੱਸਦੇ ਮੁੰਡੇ, ਉਹ ਯਕੀਨ ਜਿਹਾ ਨਹੀਂ ਕਰਦੇ ਆਪਣਾ। ਮੈਂ ਵੀ ਬਲੌਗ ਪਾਉਂਦਾ ਹੂੰ।
ਸਾਡੇ ਵੀਰ ਜੀ ਪਈ ਜਾਂਦੇ ਵੀਡੀਓ।
ਹੈ ਹਾਂ, ਤੁਹਾਡੀ ਵੀ ਪਾਤੀ ਭਾਈ। ਹਾਂ, ਟੈਂਟ ਹਾਊਸ ਆ ਲਖਣਾ ਨਹੀਂ, ਨਾਂ ਦੱਸੋ ਨਾ, ਫੌਜੀ ਵੀ ਹੈ। ਹਾਂ, Nishan Singh tent house.
Nishan Singh tent house.
ਬੜੇ ਜ਼ੋਰ ਨਾਲ ਉਹ ਫੌਜੀ ਬੜੇ ਜ਼ੋਰ ਨਾਲ ਤਾਂ ਗਿਆ ਕਿ ਕੇਚਰ ਨਹੀਂ ਠੁਕੀ, ਉੱਥੋਂ ਮੁੜ ਆਇਆ। ਵੀਡੀਓ ਬਣਾਉਂਦਾ ਚੇਤਾ ਭੁੱਲ ਗਿਆ ਤੇ ਬ- ਬੜੇ ਜ਼ੋਰ ਨਾਲ ਤਾਂ ਗਿਆ ਸੀ ਵੀ ਮੈਂ ਕੇਚਰ ਠੋਕਦਾ। ਉਰੇ ਉਹ ਮੁੜ ਆਇਆ ਥੱਲੇ ਹੋਈ। ਆਏ ਵਾਹ, ਵਗ ਗਿਆ, ਸੁੱਟੀ ਜਾ ਥੱਲੇ ਕੇਚਰਾਂ। ਲੋ ਵੀ ਇੱਧਰ ਚੱਲਣ ਦੇ ਪਕੌੜੇ ਨਿਕਲਣੇ ਗੋਭੀ ਵਾਲੇ ਰਾਤ ਨੂੰ। ਤੇ ਰਾਤ ਦਾ ਵਲੋਗ, ਰਾਤ ਦਿਨ ਦਾ ਵਲੋਗ ਰਾਤ ਨੂੰ ਸਾਂਝਾ ਕੀਤਾ ਜਾਊਗਾ। ਤੇ ਸਾਂਝਾ ਕੀ ਖਾਂਦਾ ਤੂੰ ਓਏ? ਕੀ ਖਾਂਦਾ ਓਏ? ਬੇਸਣ ਆਇਆ, ਬੇਸਣ। ਲੈ ਦਹੀਂ, ਦਹੀਂ ਨਹੀਂ ਹੈਗਾ, ਦਹੀਂ ਨਹੀਂ ਹੈਗਾ ਬਾਬੇ ਤੋਂ।
ਇਹ ਕਦੇ ਯਾਰ ਹੋਰ ਤੂੰ ਇਤਾਂ ਨਾ ਕਰ।
ਕਹਿੰਦਾ ਦਹੀਂ ਬਾਬਾ, ਮੈਂ ਦਹੀਂ ਨਹੀਂ ਆਇਆ।
ਕਰਤੀ ਸਜਾਵਟ।
ਹਾਂ ਹੋ ਗਈ।
ਇੱਧਰ ਵੀ ਤਿਆਰੀ ਬਸ ਪਕੌੜਿਆਂ ਦੀ ਤਿਆਰੀ ਆ।
ਓਕੇ, ਕੀ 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 ਬਣ ਗਿਆ?
ਪਕੌੜੇ ਆ, ਜਰਦੇ ਦੀ ਦੇਗ, ਪਕੌੜੇ ਆ, ਬਾਕੀ ਜੱਫਾ ਪਾਣੀ, ਚਾਹ, ਸਭ ਕੁਝ ਚੱਲੂ ਲੰਗਰ ਚ।
ਕਾਲੇ ਕਿਹੜਾ ਲੰਗਰ? ਅੱਛਾ, ਓਕੇ। ਗੋਭੀ ਆ
ਕਿਆ ਖਾਣੀ?
ਨਾ ਵਾ।
ਇਹ ਵੇ ਦੇਖ ਲਾਉਣ ਲੱਗੇ।
ਹੂੰ ਕੱਲਾ ਕੱਲਾ ਵੇਸਣ ਖਾਈ ਜਾਣਾ ਤੂੰ। ਹਾਂ ਹਾਂ, ਇਹ ਚੰਗਾ ਨਹੀਂ ਹੁੰਦਾ ਕੱਲੇ ਕੱਲੇ ਖਾਣਾ। ਹੈਂ, ਸਾਬੇ ਨੂੰ ਨਹੀਂ, ਇਹ YouTube ਤੇ ਆਉਣਾ ਹੈ। ਹੂੰ ਅੱਗੇ ਭਾਊ ਦੀ ਵੀਡੀਓ ਆਈ YouTube ਤੇ, ਸਾਡੇ ਪਿੰਡ ਦਾ ਹਲਵਾਈ। ਮੈਂ ਕਿਹਾ ਇਹ ਕੱਲਾ ਕੱਲਾ ਵੇਸਣ ਖਾਂਦਾ। ਹਾਂ, ਸਾਰਿਆਂ ਕੋਲ ਆਉਣੀ ਹੈ ਵੀਡੀਓ, ਸਾਰਿਆਂ ਜੀ। ਹੈ ਨਾ ਜਿਹੜਾ ਫੌਜੀ, ਕਿਸੇ ਕੰਮ ਦਾ ਨਹੀਂ। ਇਹ ਫੌਜੀ ਹੈ ਨਾ ਜਿਹੜਾ, ਇਹ ਬਹੁਤ ਢਿੱਲਾ ਪਲੇਅਰ ਹੈ। It is ਫੌਜ। ਬਾਜ ਨੇ ਉਧਰ ਪੂਰੀ ਸੇਵਾ ਖੱਟ ਲਈ ਆ। ਸਾਰੇ ਸਾਰੇ ਫੁੱਲ ਬਾਜ ਨੇ ਇਕੱਲੇ ਨੇ ਲਾਏ।
ਇਹ ਬਾਜ ਨੂੰ, ਇਹ ਸਮਾਨ ਬਾਜ ਨੂੰ ਜਾਂਦਾ ਹੈ।
ਇਹ ਇਹ ਬਾਜ ਨੇ ਸੇਵਾ ਕੀਤੀ ਸਾਰੀ, ਜਿੰਨੇ ਫੁੱਲ ਲਾਏ, ਨਾਲ ਗੋਲੂ ਇਹਦੇ। ਤੇ ਫੌਜੀ ਸਾਡਾ, ਫੌਜੀ ਸਾਡਾ ਪੌੜੀ ਚੜ੍ਹਨ ਤੋਂ ਪ- ਬੱਲੇ ਜਵਾਨਾ, ਉਹ ਬੱਲੇ, ਉਹ ਬਸ ਉੱਤੇ ਵੀ ਵੇਖ ਲੋ ਖੋਤੇ।
ਜਦੋਂ ਲੰਘ ਚਲੇ ਉਦੋਂ ਬੋਲੇ, ਪਹਿਲਾਂ ਕਹਿ ਤੂੰ।
ਜ਼ਿਆਦਾ ਜ਼ੋਰ ਲਾਤਾ ਨੇ। ਚਲੋ ਵੀ, ਲੋ ਵੀ, ਸਜਾਵਟ ਹੋ ਗਈ ਲਗਭਗ ਪੂਰੀ। ਤਾਰ ਆ ਗਿਆ ਮੇਰਾ ਯਾਰ।
ਰਿਕਾਰਡਿੰਗ ਕਹੇ ਗਏ।
ਅੱਜ ਦਾ ਪੂਰਾ ਦਿਨ, ਇਹ ਪਹਿਲਾ ਪਾਰਟ ਜਿਹੜਾ ਮਤਲਬ ਸਜਾਵਟ ਸਭ ਕੁਝ ਹੋ ਗਿਆ ਹੈ, ਤੇ ਹੁਣ ਰਾਤ ਦਾ ਵੱਖਰਾ ਬਣਾਵਾਂਗੇ ਬਲੌਗ। ਇਹ ਇੱਥੇ ਖਤਮ ਹੁੰਦਾ।